ਮੇਰੇ ਵੱਲੋਂ ਆਪ ਸਭ ਜੀ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਬਹੁਤ ਖੁਸ਼ੀਆਂ ਦੇਵੇ। ਅੱਜ ਨਵੀਨ ਦਾ ਵਿਆਹ ਹੋ ਰਿਹਾ ਸੀ। ਉਹ ਨਵੀਂ ਜ਼ਿੰਦਗੀ ਦੇ ਸੁਨਹਿਰੀ ਸੁਪਨਿਆਂ 'ਚ ਆਪਣੀ ਜੀਵਨ ਸਾਥਣ ਨਾਲ ਹੋਣ ਦੀ ਸੋਚ ਤੋਂ ਰੋਮਾਂਚਿਤ ਹੋ ਜਾਂਦਾ ਸੀ। ਉਹ ਖੁਦ ਨੂੰ ਕਿਸੇ ਸ਼ਹਿਜ਼ਾਦੇ ਤੋਂ ਘੱਟ ਮਹਿਸੂਸ ਨਹੀਂ ਸੀ ਕਰ ਰਿਹਾ। ਉਹ ਵਕਤ ਵੀ ਆ ਗਿਆ ਜਦੋਂ ਉਹ ਆਪਣੀ ਦੁਲਹਨ ਨੂੰ ਵਿਆਹੁਣ ਉਹਦੇ ਘਰ ਪਹੁੰਚ ਗਿਆ। ਸਾਰੇ ਬਰਾਤੀ ਖੁਸ਼ੀ 'ਚ ਨੱਚ ਰਹੇ ਸਨ। ਉਹਦੀ ਮਾਂ ਲਤਾ, ਉਹਦੀ ਖੁਸ਼ੀ ਦਾ ਤਾਂ ਕੋਈ ਟਿਕਾਣਾ ਹੀ ਨਹੀਂ ਸੀ, ਕਿਉਂਕਿ ਉਹਦੇ ਪਤੀ ਦੀ ਮੌਤ ਤੋਂ ਬਾਅਦ ਉਹਦੀ ਜ਼ਿੰਦਗੀ ਵੀਰਾਨ ਹੋ ਗਈ ਸੀ। ਅੱਜ ਪੁੱਤ ਦੇ ਵਿਆਹ ਦੀ ਖੁਸ਼ੀ 'ਚ ਉਹਨੂੰ ਸਾਰੇ ਗਮ ਭੁੱਲ ਗਏ ਸੀ। ਬੜੇ ਖੁਸ਼ੀ ਦੇ ਮਾਹੌਲ 'ਚ ਵਿਆਹ ਦੀਆਂ ਸਾਰੀਆਂ ਰਸਮਾਂ ਹੋਈਆਂ। ਆਪਣੀ ਨੂੰਹ ਨੂੰ ਲੈ ਕੇ ਲਤਾ ਆਪਣੇ ਘਰ ਵਾਪਸ ਆ ਗਈ। ਘਰ ਆ ਕੇ ਸਾਰੀਆਂ ਰਸਮਾਂ ਪੂਰੀਆਂ ਕਰਦੇ ਕਰਦੇ ਕਦੋਂ ਰਾਤ ਹੋ ਗਈ, ਪਤਾ ਹੀ ਨਾ ਚੱਲਿਆ। ਨਵੀਨ ਹਸੀਨ ਜ਼ਿੰਦਗੀ ਦੇ ਸੁਪਨੇ ਦੇਖਦਾ ਆਪਣੇ ਕਮਰੇ ਵੱਲ ਇਹ ਸੋਚ ਕੇ ਵਧ ਰਿਹਾ ਸੀ ਕਿ ਉਹਦੀ ਪਤਨੀ ਉਹਦੇ ਇੰਤਜ਼ਾਰ 'ਚ ਪਲਕਾਂ ਵਿਛਾ ਕੇ ਬੈਠੀ ਹੋਊ। ਉਹਨੇ ਦਰਵਾਜ਼ਾ ਖੋਲ੍ਹਿਆ ਤਾਂ ਉਹ ਦੰਗ ਰਹਿ ਗਿਆ, ਕਿਉਂਕਿ ਉਹਦੀ ਬੀਵੀ ਮੀਨਾ ਕੈਪਰੀ ਤੇ ਛੋਟਾ ਜਿਹਾ ਟੌਪ ਪਾ ਕੇ ਮੋਬਾਈਲ ਫੋਨ ਤੇ ਬਹੁਤ ਹੱਸ-ਹੱਸ ਕੇ ਕਿਸੇ ਨਾਲ ਗੱਲਾਂ ਕਰ ਰਹੀ ਸੀ। ਨਾ ਤਾਂ ਉਸਨੇ ਨਵੀਨ ਦੇ ਆਉਣ ਦਾ ਕੋਈ ਖਿਆਲ ਕੀਤਾ ਤੇ ਨਾ ਹੀ ਫੋਨ ਬੰਦ ਕੀਤਾ। ਨਵੀਨ ਨੇ ਦੇਖਿਆ ਕਿ ਉਹਦੀ ਪਤਨੀ ਉਹਦੇ ਵੱਲ ਧਿਆਨ ਹੀ ਨਹੀਂ ਦੇ ਰਹੀ। ਜਦੋਂ ਨਵੀਨ ਉਹਦੇ ਵੱਲ ਵਧਣ ਲੱਗਿਆ ਤਾਂ ਮੀਨਾ ਨੇ ਆਪਣੇ ਪਰਸ 'ਚੋਂ ਛੋਟਾ ਜਿਹਾ ਰਿਵਾਲਵਰ ਕੱਢ ਕੇ ਆਪਣੇ ਕੰਨ ਤੇ ਰੱਖ ਲਿਆ ਤੇ ਬੋਲੀ, "ਖਬਰਦਾਰ, ਜੇ ਮੇਰੇ ਵੱਲ ਇੱਕ ਵੀ ਕਦਮ ਵਧਾਇਆ ਤਾਂ ਠੀਕ ਨਹੀਂ ਹੋਵੇਗਾ। ਮੈਂ ਖੁਦ ਨੂੰ ਖਤਮ ਕਰ ਲਵਾਂਗੀ ਤੇ ਇਸ ਦਾ ਇਲਜ਼ਾਮ ਤੁਹਾਡੇ ਸਿਰ ਲੱਗ ਜਾਵੇਗਾ। ਫਿਰ ਹਵਾਲਾਤ 'ਚ ਬੈਠ ਕੇ ਸੁਪਨੇ ਦੇਖਦੇ ਰਹਿਣਾ।" ਨਵੀਨ ਵਿਚਾਰਾ ਪਰੇਸ਼ਾਨ ਹੋ ਗਿਆ। ਉਸ ਦੇ ਤਾਂ ਜਿਵੇਂ ਹੋਸ਼ੋ ਹਵਾਸ ਉੱਡ ਗਏ ਸੀ। ਉਹ ਬਹੁਤ ਭਾਵੁਕ, ਇਮਾਨਦਾਰ ਤੇ ਸ਼ਰਮੀਲਾ ਮੁੰਡਾ ਸੀ। ਉਸ ਨੇ ਵਿਆਹ ਤੋਂ ਪਹਿਲਾਂ ਆਪਣੀ ਹੋਣ ਵਾਲੀ ਪਤਨੀ ਨਾਲ ਕੋਈ ਖਾਸ ਗੱਲਬਾਤ ਨਹੀਂ ਸੀ ਕੀਤੀ। ਸਾਰੇ ਸੁਪਨੇ ਚੂਰ-ਚੂਰ ਹੋ ਗਏ ਸੀ ਉਹਦੇ। ਉਹ ਚਕਰਾ ਕੇ ਮੀਨਾ ਨੂੰ ਦੇਖਦਾ ਰਿਹਾ ਤੇ ਪਤਾ ਨਹੀਂ ਕੀ ਕੀ ਬੋਲੀ ਜਾ ਰਹੀ ਸੀ ਉਹ। ਨਵੀਨ ਨੂੰ ਬਸ ਇੰਨਾ ਸਮਝ ਆਇਆ ਕਿ ਉਹਦੀ ਪਤਨੀ ਉਹਦੇ ਨਾਲ ਰਹਿਣਾ ਨਹੀਂ ਚਾਹੁੰਦੀ, ਪਰ ਉਹਦੇ ਮਾਂ-ਬਾਪ ਨੇ ਖੁਦਕੁਸ਼ੀ ਦਾ ਡਰਾਵਾ ਦੇ ਕੇ ਜ਼ਬਰਦਸਤੀ ਉਹਦਾ ਵਿਆਹ ਨਵੀਨ ਨਾਲ ਕਰ ਦਿੱਤਾ। ਉਹ ਤਾਂ ਰਮੇਸ਼ ਨਾਮ ਦੇ ਕਿਸੇ ਮੁੰਡੇ ਨੂੰ ਪਿਆਰ ਕਰਦੀ ਆ, ਜੋ ਅਗਲੇ ਹਫ਼ਤੇ ਕੈਨੇਡਾ ਤੋਂ ਵਾਪਸ ਆ ਰਿਹਾ। ਉਹ ਤੋਂ ਬਾਅਦ ਦੋਵਾਂ ਦਾ ਉੱਥੋਂ ਭੱਜ ਜਾਣ ਦਾ ਪ੍ਰੋਗਰਾਮ ਸੀ। ਰਮੇਸ਼ ਨੇ ਤਾਂ ਪਹਿਲਾਂ ਆ ਜਾਣਾ ਸੀ, ਪਰ ਕੁਝ ਕਾਰਨਾਂ ਕਰਕੇ 15 ਦਿਨ ਲੇਟ ਹੋ ਗਿਆ। ਇਸ ਲਈ ਮਜਬੂਰੀ 'ਚ ਉਸ ਨੂੰ ਨਵੀਨ ਨਾਲ ਵਿਆਹ ਕਰਨਾ ਪਿਆ।
ਮੀਨਾ ਉਹਦੇ ਨਾਲ ਫੋਨ ਤੇ ਗੱਲ ਕਰ ਰਹੀ ਸੀ। ਨਵੀਨ ਸੋਚ ਰਿਹਾ ਸੀ ਕਿ ਉਹ ਆਪਣੀ ਮਾਂ ਨੂੰ ਕੀ ਕਹੇਗਾ। ਉਹਦੀ ਤਾਂ ਜ਼ਿੰਦਗੀ ਬਰਬਾਦ ਹੋ ਗਈ ਨਾ, ਪਰ ਉਹਦੀ ਮਾਂ ਦਾ ਕੀ ਹਾਲ ਹੋਊ ਜੋ ਅੱਜ ਤੱਕ ਇਹ ਖੁਸ਼ੀ ਵੇਖਣ ਲਈ ਜਿਉਂਦੀ ਸੀ। ਉਸ ਨੇ ਫੈਸਲਾ ਕੀਤਾ ਹੈ ਕਿ ਉਹ ਚੁੱਪ ਹੀ ਰਹੇਗਾ, ਜੋ ਜਿਵੇਂ ਚੱਲ ਰਿਹਾ ਉਵੇਂ ਚੱਲਣ ਦੇਵੇਗਾ। ਦਿਨ ਚੜ੍ਹ ਗਿਆ। ਨਵੀਨ ਆਪਣੇ ਕਮਰੇ ਤੋਂ ਬਾਹਰ ਆਇਆ। ਆਪਣੇ ਵੱਲੋਂ ਬਿਲਕੁਲ ਨਾਰਮਲ ਦਿਖਾਈ ਦੇਣ ਦੀ ਕੋਸ਼ਿਸ਼ ਕਰਨ ਲੱਗਿਆ। ਉਹਦੀ ਪਤਨੀ ਕਮਰੇ ਚੋਂ ਨਿਕਲ ਕੇ ਨੀਡਰ ਹੋ ਕੇ ਘਰ 'ਚ ਘੁੰਮਣ ਲੱਗੀ। ਸਭ ਨਾਲ ਗੱਲਾਂ ਕਰਕੇ ਖਾਣ ਪੀਣ ਲੱਗੀ। ਨਵੀਨ ਦੀ ਮਾਂ ਨੂੰ ਥੋੜ੍ਹੀ ਜਿਹੀ ਹੈਰਾਨੀ ਤਾਂ ਹੋਈ, ਪਰ ਉਸਨੇ ਸੋਚਿਆ ਕਿ ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਅਜਿਹੀਆਂ ਹੀ ਹੋਣਗੀਆਂ। ਉਹਦੀ ਆਪਣੀ ਤਾਂ ਕੋਈ ਧੀ ਹੈ ਨਹੀਂ ਸੀ, ਇਸ ਲਈ ਉਸਨੇ ਇਹਦੇ ਵੱਲ ਕੋਈ ਧਿਆਨ ਹੀ ਨਾ ਦਿੱਤਾ। ਸਾਰਾ ਦਿਨ ਆਉਣ ਜਾਣ ਵਾਲਿਆਂ ਦੀ ਗਹਿਮਾ ਗਹਿਮੀ 'ਚ ਐਵੇਂ ਨਿਕਲ ਗਿਆ। 2 ਦਿਨ ਨਿਕਲ ਗਏ, ਪਰ ਲਤਾ ਨੇ ਮਹਿਸੂਸ ਕੀਤਾ ਕਿ ਉਹਦਾ ਪੁੱਤ ਦਿਨ ਬ ਦਿਨ ਮੁਰਝਾ ਰਿਹਾ ਹੈ। ਉਹਨੇ ਇੱਕ ਦੋ ਵਾਰ ਦਬੀ ਜ਼ਬਾਨ 'ਚ ਪੁੱਛਿਆ ਵੀ, ਤੇ ਉਹਨਾਂ ਦੋਵਾਂ 'ਚ ਸਭ ਕੁਝ ਠੀਕ ਠਾਕ ਤਾਂ ਹੈ ਨਾ? ਨਵੀਨ ਗੱਲ ਨੂੰ ਟਾਲ ਜਾਂਦਾ। ਨਵੀਨ ਦੀ ਮਾਂ ਤੋਂ ਰਿਹਾ ਨਾ ਗਿਆ। ਉਹ ਰੋਜ਼ ਵਾਂਗ ਆਪਣੀ ਡਿਊਟੀ ਚਲੀ ਗਈ, ਪਰ ਕੁਝ ਦੇਰ ਬਾਅਦ ਉਹਨੂੰ ਆਪਣੇ ਪੁੱਤ ਦੀ ਚਿੰਤਾ ਵੀ ਹੋਣ ਲੱਗੀ। ਉਹਨੇ ਦਫ਼ਤਰ 'ਚੋਂ ਛੁੱਟੀ ਲੈ ਕੇ ਨਵੀਨ ਨੂੰ ਫੋਨ ਕਰਕੇ ਬੁਲਾਇਆ ਤੇ ਉਸ ਦੀ ਤਬੀਅਤ ਠੀਕ ਨਹੀਂ ਤੇ ਉਹਨੂੰ ਡਾਕਟਰ ਨੂੰ ਦਿਖਾਉਣਾ ਚਾਹੁੰਦੀ ਹੈ। ਨਵੀਨ ਫਟਾਫਟ ਉਹਦੇ ਕੋਲ ਗਿਆ ਤਾਂ ਲਤਾ ਉਸ ਨੂੰ ਇੱਕ ਪਾਰਕ 'ਚ ਲੈ ਗਈ। ਪਾਰਕ 'ਚ ਉਸ ਨੂੰ ਆਪਣੀ ਸਹੁੰ ਦੇ ਕੇ ਕਹਿਣ ਲੱਗੀ ਕਿ ਜੋ ਵੀ ਗੱਲ ਹੈ ਸੱਚ-ਸੱਚ ਉਹਨੂੰ ਦੱਸੇ। ਮਜਬੂਰ ਹੋ ਕੇ ਨਵੀਨ ਨੂੰ ਸਾਰੀ ਗੱਲ ਆਪਣੀ ਮਾਂ ਨੂੰ ਦੱਸਣੀ ਪਈ। ਮਾਂ ਪੁੱਤ ਬੜੀ ਦੇਰ ਤੱਕ ਪਾਰਕ 'ਚ ਬੈਠ ਕੇ ਇੱਕ ਦੂਜੇ ਨੂੰ ਤਸੱਲੀ ਦਿੰਦੇ ਰਹੇ। ਫਿਰ ਕਾਫੀ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਉਹਨਾਂ ਨੇ ਫੈਸਲਾ ਕੀਤਾ ਕਿ ਮੀਨਾ ਦੇ ਮਾਪੇ ਜੋ ਕੱਲ੍ਹ ਨੂੰ ਉਸ ਨੂੰ ਲੈਣ ਆ ਰਹੇ ਨੇ, ਉਹਨਾਂ ਨੂੰ ਸਭ ਕੁਝ ਸੱਚ-ਸੱਚ ਦੱਸ ਦੇਣਾ ਚਾਹੀਦਾ। ਇਹ ਫੈਸਲਾ ਕਰਕੇ ਉਹ ਘਰ ਆ ਗਏ ਤੇ ਮੀਨਾ ਦੇ ਨਾਲ ਇਸ ਤਰ੍ਹਾਂ ਬੋਲਣ ਲੱਗੇ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਅਗਲੇ ਦਿਨ ਮੀਨਾ ਦੇ ਮਾਂ-ਬਾਪ ਆਏ। ਉਹਨਾਂ ਦੀ ਆਓ ਭਗਤ ਕਰਨ ਤੋਂ ਬਾਅਦ ਉਹਨਾਂ ਨੇ ਸਾਰੀ ਗੱਲ ਦੱਸੀ, ਪਰ ਮੀਨਾ ਦੇ ਮਾਂ-ਬਾਪ ਤਾਂ ਮੰਨੇ ਹੀ ਨਹੀਂ। ਕਹਿਣ ਲੱਗੇ, ਸਾਡੀ ਬੇਟੀ 'ਚ ਕੋਈ ਨੁਕਸ ਨਹੀਂ, ਤੁਹਾਡੇ ਬੇਟੇ ਤੋਂ ਹੀ ਕੋਈ ਗਲਤੀ ਹੋਈ ਹੋਊ ਤੇ ਤੁਸੀਂ ਸਾਡੀ ਬੇਟੀ ਦਾ ਕਸੂਰ ਕੱਢ ਰਹੇ ਹੋ। ਸਾਰੀ ਗੱਲਬਾਤ ਸੁਣ ਕੇ ਨਵੀਨ ਦੀ ਮਾਂ ਨੇ ਕਿਹਾ, ਦੇਖੋ, ਇਹਨਾਂ ਹਾਲਾਤ ਵਿੱਚ ਤੁਹਾਡੀ ਧੀ ਨੂੰ ਅਸੀਂ ਆਪਣੇ ਘਰ ਨਹੀਂ ਰੱਖ ਸਕਦੇ, ਕਿਰਪਾ ਕਰਕੇ ਉਹਨੂੰ ਆਪਣੇ ਨਾਲ ਲੈ ਜਾਓ ਆਪਣੇ ਘਰ। ਮੀਨਾ ਦੇ ਮਾਂ-ਬਾਪ ਕਹਿਣ ਲੱਗੇ, ਅਸੀਂ ਇਸ ਤਰ੍ਹਾਂ ਕਿਵੇਂ ਲਿਜਾ ਸਕਦੇ ਹਾਂ? ਅਸੀਂ ਆਪਣੀ ਧੀ ਦਾ ਵਿਆਹ ਕੀਤਾ ਹੈ, ਅਸੀਂ ਪੁਲਿਸ ਕੋਲ ਜਾਵਾਂਗੇ ਕਿ ਤੁਸੀਂ ਸਾਡੀ ਧੀ ਨੂੰ ਦਹੇਜ ਲਈ ਤੰਗ ਕਰਦੇ ਹੋ। ਨਵੀਨ ਦੀ ਮਾਂ ਨੇ ਕਿਹਾ ਕਿ ਅਸੀਂ ਤਾਂ ਦਹੇਜ ਲਿਆ ਹੀ ਨਹੀਂ। ਤਾਂ ਉਹ ਕਹਿਣ ਲੱਗੇ, ਅੱਜ ਕੱਲ੍ਹ ਕਾਨੂੰਨ ਵੀ ਕੁੜੀਆਂ ਦੇ ਨਾਲ ਆ, ਅਸੀਂ ਤੁਹਾਨੂੰ ਦੋਵਾਂ ਨੂੰ ਜੇਲ੍ਹ ਦੀ ਹਵਾ ਵੀ ਖਿਲਾ ਦੇਵਾਂਗੇ। ਨਵੀਨ ਤੇ ਉਹਦੀ ਮਾਂ ਘਬਰਾ ਗਏ। ਉਹ ਕੁੜੀ ਵਾਲਿਆਂ ਦੀਆਂ ਮਿੰਨਤਾਂ ਕਰਨ ਲੱਗ ਪਏ ਕਿ ਜਦੋਂ ਮੀਨਾ ਨਵੀਨ ਨਾਲ ਰਹਿਣਾ ਹੀ ਨਹੀਂ ਚਾਹੁੰਦੀ ਤਾਂ ਉਹ ਕੀ ਕਰ ਸਕਦੇ ਨੇ।
ਮੀਨਾ ਦੇ ਸਮਾਨ 'ਚੋਂ ਇੱਕ ਮੁੰਡੇ ਦੀ ਫੋਟੋ ਤੇ ਖੱਤ ਵੀ ਮਿਲੇ। ਮੀਨਾ ਦੇ ਮਾਂ-ਬਾਪ ਤਾਂ ਮੰਨਣ ਲਈ ਫਿਰ ਵੀ ਤਿਆਰ ਨਹੀਂ ਸੀ। ਲਤਾ ਨੇ ਉਹਨਾਂ ਨੂੰ ਕਿਹਾ ਕਿ ਉਹ ਆਪਣੀ ਧੀ ਨੂੰ ਅਲੱਗ ਕਮਰੇ 'ਚ ਲਿਜਾ ਕੇ ਪਿਆਰ ਨਾਲ ਪੁੱਛ ਲੈਣ, ਤੇ ਉਹ ਅਲੱਗ ਕਮਰੇ 'ਚ ਚਲੇ ਗਏ। ਤਕਰੀਬਨ 1 ਘੰਟੇ ਬਾਅਦ ਬਾਹਰ ਆ ਕੇ ਕਹਿਣ ਲੱਗੇ ਕਿ ਉਸ ਨੂੰ ਆਪਣੇ ਨਾਲ ਲਿਜਾਣ ਲਈ ਤਿਆਰ ਨੇ, ਪਰ ਇੱਕ ਸ਼ਰਤ ਆ, ਉਹਨਾਂ ਨੂੰ ਦਹੇਜ ਦੇਣਾ ਪਊਗਾ। ਟੀਵੀ, ਫਰਿੱਜ, ਗਹਿਣੇ, ਬਿਸਤਰੇ, ਨਗਦ। ਨਵੀਨ ਦੀ ਮਾਂ ਨੇ ਕਿਹਾ ਕਿ ਅਸੀਂ ਤਾਂ ਦਾਜ ਲਿਆ ਹੀ ਨਹੀਂ, ਅਸੀਂ ਕਿਵੇਂ ਦੇ ਸਕਦੇ ਹਾਂ? ਮੀਨਾ ਦੇ ਮਾਪਿਆਂ ਨੇ ਕਿਹਾ, ਫਿਰ ਉਹ ਮੀਨਾ ਨੂੰ ਇੱਥੇ ਛੱਡ ਕੇ ਜਾਣਗੇ। ਜੇ ਕੁਝ ਵੀ ਗਲਤ ਹੋਇਆ ਜਾਂ ਉਹ ਭੱਜ ਗਈ ਤਾਂ ਪੁਲਿਸ ਰਿਪੋਰਟ ਲਿਖਾ ਦੇਣਗੇ ਉਹ ਕਿ ਤੁਸੀਂ ਉਸ ਨੂੰ ਮਾਰ ਕੇ ਉਹਦੀ ਲਾਸ਼ ਨੂੰ ਛੁਪਾ ਦਿੱਤਾ। ਨਵੀਨ ਤੇ ਉਹਦੀ ਮਾਂ ਡਰ ਗਏ, ਦਹੇਜ ਦੇਣ ਲਈ ਤਿਆਰ ਵੀ ਹੋ ਗਏ। ਦੋਵੇਂ ਮਾਂ ਪੁੱਤ ਦਹੇਜ ਵਿਰੋਧ ਕਾਨੂੰਨ ਨੂੰ ਕੋਸਦੇ ਹੋਏ ਕਹਿਣ ਲੱਗੇ ਕਿ ਉਲਟਾ ਜ਼ਮਾਨਾ ਆ ਗਿਆ, ਦਹੇਜ ਲੈਣਾ ਤਾਂ ਦੂਰ, ਆਪਣੀ ਜਾਨ ਬਚਾਉਣ ਲਈ ਦਹੇਜ ਦੇਣਾ ਪਿਆ ਉਹਨਾਂ ਨੂੰ ਤਾਂ। ਇਹ ਕੈਸਾ ਕਾਨੂੰਨ ਹੋਇਆ? ਉਹ ਕਾਨੂੰਨ ਨੂੰ ਕੋਸਦੇ ਹੋਏ ਇਹ ਸੋਚ ਰਹੇ ਸੀ ਕਿ ਜਿਵੇਂ ਅੱਜ ਕੱਲ੍ਹ ਵਿਆਹ ਵੇਲੇ ਵਿਆਹ ਦਾ ਸਰਟੀਫਿਕੇਟ ਬਣਦਾ, ਜਿਹਦੇ ਉੱਪਰ ਦੋ ਗਵਾਹਾਂ ਦੇ ਦਸਤਖਤ ਵੀ ਹੁੰਦੇ ਨੇ ਤੇ ਉਹਦੇ ਵਿੱਚ ਇਹ ਵੀ ਲਿਖਿਆ ਜਾਂਦਾ ਕਿ ਨਾ ਤਾਂ ਦਹੇਜ ਲਿਆ ਹੈ ਤੇ ਨਾ ਹੀ ਦਿੱਤਾ ਗਿਆ, ਤਾਂ ਅੱਜ ਸਾਡੀ ਇਹ ਹਾਲਤ ਨਾ ਹੁੰਦੀ। ਅੱਜ ਕੱਲ੍ਹ ਇਹ ਸਾਡੇ ਸਮਾਜ 'ਚ ਆਮ ਹੋ ਰਿਹਾ, ਕੁੜੀਆਂ ਤੇ ਕੁੜੀਆਂ ਦੇ ਮਾਪੇ ਕਾਨੂੰਨ ਦਾ ਨਜਾਇਜ਼ ਫਾਇਦਾ ਚੁੱਕ ਕੇ ਮੁੰਡੇ ਵਾਲਿਆਂ ਨੂੰ ਬਲੈਕਮੇਲ ਕਰਦੇ ਨੇ। ਤੁਸੀਂ ਇਸ ਕਹਾਣੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ? ਆਪਣੇ ਆਪਣੇ ਵਿਚਾਰ ਜ਼ਰੂਰ ਦਿਓ। Punjabi Awaz Khaniyan ਨੂੰ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ।